ਛੇਵੇਂ ਪਾਤਸ਼ਾਹ ਦਾ 52 ਕਲੀਆਂ ਵਾਲਾ ਚੋਲਾ ਸਾਹਿਬ। ਕੱਲੀ ਕੱਲੀ ਕਲੀ ਦਾ ਅੱਜ ਵੀ ਪਤਾ ਲੱਗਦਾ ਹੈ ਕਿ ਇਸ ਦੇ ਵਿੱਚ 52 ਕਲੀਆਂ ਸੀ ਤੇ ਇਸ ਕਰਕੇ ਹੀ ਦੀਵਾਲੀ ਨੂੰ ਬੰਦੀ ਛੋੜ ਦਿਵਸ ਦੇ ਵਜੋਂ ਵੀ ਜਾਣਿਆ ਜਾਂਦਾ ਹੈ।
ਬੰਦੀ ਛੋੜ ਹੈ, ਬੰਦੀ ਛੋੜ ਹੈ।
ਤੁਸੀਂ ਵੇਖੋ ਕਿ ਇਸ ਤਲੇ ਦੇ ਉੱਤੇ ਕਿੰਨੀ ਸੋਹਣੀ ਬਰੀਕੀ ਦੇ ਨਾਲ ਉਸ ਵਕਤ ਜਿਹੜੀ ਮੀਨਾਕਾਰੀ ਜਾਂ ਕਢਾਈ ਕੀਤੀ ਜਾਂਦੀ ਸੀ।
ਜੀਵਨ ਮੁਕਤ ਕਰੈ
ਅਨੇਕਾਂ ਸਾਲ ਪੁਰਾਣਾ ਇਹ ਚੋਲਾ ਏ, ਪਰ ਅੱਜ ਵੀ ਸੰਗਤਾਂ ਨੇ ਪੂਰੀ ਤਰ੍ਹਾਂ ਇਸ ਦੀ ਸਾਂਭ ਸੰਭਾਲ ਕੀਤੀ ਹੈ। ਦੇਖ ਕੇ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਛੇਵੇਂ ਪਾਤਸ਼ਾਹ ਦਾ ਕਿੰਨਾ ਸੋਹਣਾ ਕੱਦ ਕਾਠ ਹੋਏਗਾ ਕਿ ਇਹ ਜਿਹੜਾ ਇੰਨਾ ਵੱਡਾ ਛੇਵੇਂ ਪਾਤਸ਼ਾਹ ਦਾ ਇਹ ਚੋਲਾ ਸਾਹਿਬ ਹੈ। 52 ਰਾਜਿਆਂ ਨੂੰ ਰਿਹਾਅ ਕਰਵਾ ਕੇ ਛੇਵੇਂ ਪਾਤਸ਼ਾਹ ਇਸ ਧਰਤੀ ਦੇ ਉੱਤੇ ਆਉਂਦੇ ਨੇ। 45 ਦਿਨ ਪਿੰਡ ਕਢਾਣੀ ਕਲਾਂ ਵਿਖੇ ਰਹਿੰਦੇ ਨੇ, ਸੰਗਤਾਂ ਦੇ ਵੱਲੋਂ ਸੇਵਾ ਕੀਤੀ ਜਾਂਦੀ ਹੈ ਤੇ ਖੁਸ਼ੀ ਦੇ ਵਿੱਚ ਛੇਵੇਂ ਪਾਤਸ਼ਾਹ ਜੀ ਇਸ ਨਗਰੀ ਨੂੰ ਜਿੱਥੇ ਕਈ ਵਰ ਦਿੰਦੇ ਨੇ ਤੇ ਆਪਣਾ ਚੋਲਾ ਸਾਹਿਬ 52 ਕਲੀਆਂ ਵਾਲਾ ਉਹ ਵੀ ਦਿੰਦੇ ਨੇ ਤੇ ਇੱਕ ਜੋ ਪੋਥੀ ਜਿਸ ਦੇ ਵਿੱਚ ਉਹ ਛੇਵੇਂ ਪਾਤਸ਼ਾਹ ਪਾਠ ਕਰਦੇ ਹੁੰਦੇ ਸਨ। ਤਾਂ ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ।
ਸਤਿਗੁਰ
ਛੇਵੇਂ ਪਾਤਸ਼ਾਹ ਇਸ ਨਗਰੀ ਦੇ ਵਿੱਚ ਆਏ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਰਿਹਾਅ ਹੋ ਕੇ ਤੇ ਇਸ ਪੋਥੀ ਦੇ ਵਿੱਚੋਂ ਪਾਠ ਕਰਦੇ ਹੁੰਦੇ ਸਨ।
ਛੋੜ ਹੈ, ਬੰਦੀ ਛੋੜ ਹੈ।
ਔਰ ਕੁਦਰਤੀ ਆਫਤ ਨਗਰ ਦਾ ਕੋਈ ਨੁਕਸਾਨ ਨਹੀਂ ਕਰ ਸਕੇਗੀ। ਇਸੇ ਤਰ੍ਹਾਂ ਸਤਿਗੁਰੂ ਜੀ ਨੇ ਵਰ ਦਿੱਤਾ ਕਿ ਬਾਹਰੋਂ ਆਇਆ ਦੁਸ਼ਮਣ ਨਗਰ ਨੂੰ ਹਰਾ ਨਹੀਂ ਸਕੇਗਾ ਔਰ ਇਹਨਾਂ ਪਾਵਨ ਸਥਾਨਾਂ ਤੇ ਹਾਜ਼ਰੀਆਂ ਭਰਨ ਦੇ ਨਾਲ ਸਰੀਰਕ ਕਸ਼ਟਾਂ ਤੋਂ ਆਰਾਮ ਆਇਆ ਕਰੇਗਾ।
ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ 52 ਕਲੀਆਂ ਵਾਲੇ ਚੋਲਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਤੇ ਨਾਲ ਹੀ ਉਹਨਾਂ ਦੇ ਜੋੜੇ ਦੇ ਇੱਕ ਤਲੇ ਦੇ ਵੀ ਦਰਸ਼ਨ ਕਰਾਵਾਂਗੇ। ਜਿਸ ਵੇਲੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ 52 ਰਾਜਿਆਂ ਨੂੰ ਰਿਹਾਅ ਕਰਵਾ ਕੇ ਛੇਵੇਂ ਪਾਤਸ਼ਾਹ ਇਸ ਧਰਤੀ ਦੇ ਉੱਤੇ ਆਉਂਦੇ ਨੇ, 45 ਦਿਨ ਪਿੰਡ ਕਢਾਣੀ ਕਲਾਂ ਵਿਖੇ ਰਹਿੰਦੇ ਨੇ, ਸੰਗਤਾਂ ਦੇ ਵੱਲੋਂ ਸੇਵਾ ਕੀਤੀ ਜਾਂਦੀ ਹੈ ਤੇ ਖੁਸ਼ੀ ਦੇ ਵਿੱਚ ਛੇਵੇਂ ਪਾਤਸ਼ਾਹ ਜੀ ਇਸ ਨਗਰੀ ਨੂੰ ਜਿੱਥੇ ਕਈ ਵਰ ਦਿੰਦੇ ਨੇ ਤੇ ਆਪਣਾ ਚੋਲਾ ਸਾਹਿਬ 52 ਕਲੀਆਂ ਵਾਲਾ ਉਹ ਵੀ ਦਿੰਦੇ ਨੇ ਤੇ ਇੱਕ ਜੋ ਪੋਥੀ ਜਿਸ ਦੇ ਵਿੱਚ ਉਹ ਛੇਵੇਂ ਪਾਤਸ਼ਾਹ ਪਾਠ ਕਰਦੇ ਹੁੰਦੇ ਸਨ। ਤਾਂ ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇਹ ਹੈ ਛੇਵੇਂ ਪਾਤਸ਼ਾਹ ਦਾ 52 ਕਲੀਆਂ ਵਾਲਾ ਚੋਲਾ ਸਾਹਿਬ, ਅਨੇਕਾਂ ਸਾਲ ਪੁਰਾਣਾ ਇਹ ਚੋਲਾ ਏ, ਪਰ ਅੱਜ ਵੀ ਸੰਗਤਾਂ ਨੇ ਪੂਰੀ ਤਰ੍ਹਾਂ ਇਸ ਦੀ ਸਾਂਭ ਸੰਭਾਲ ਕੀਤੀ ਹੈ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵੀ ਆਪਣੇ ਮਾਣ ਮੱਤੇ ਇਤਿਹਾਸ ਤੋਂ ਜਾਣੂ ਹੋ ਸਕਣ ਤੇ ਜਿਹੜੀਆਂ ਕੁਰਾਹੇ ਪੈ ਚੁੱਕੀਆਂ ਨੇ, ਇਹ ਇਤਿਹਾਸ ਨੂੰ ਸੁਣ ਕੇ, ਦੇਖ ਕੇ ਆਪਣੇ ਸਿੱਖੀ ਵਾਲੇ ਰਾਹ ਤੇ ਵਾਪਿਸ ਪਰਤ ਆਉਣ। ਤੁਸੀਂ ਦੇਖੋ, ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਜਿਸ ਵੇਲੇ ਜਹਾਂਗੀਰ ਨੇ ਕਿਹਾ ਕਿ ਅਸੀਂ ਤੁਹਾਨੂੰ ਰਿਹਾਅ ਕਰਨਾ ਹੈ, ਪਰ ਛੇਵੇਂ ਪਾਤਸ਼ਾਹ ਨੇ ਉਹਨਾਂ ਅੱਗੇ ਸ਼ਰਤ ਰੱਖ ਦਿੱਤੀ ਕਿ ਮੈਂ ਇਕੱਲਾ ਰਿਹਾਅ ਨਹੀਂ ਹੋਵਾਂਗਾ, ਬਲਕਿ ਬਾਕੀ ਰਾਜਿਆਂ ਨੂੰ ਵੀ ਰਿਹਾਅ ਕੀਤਾ ਜਾਏ। ਤਾਂ ਜਹਾਂਗੀਰ ਨੇ ਉਹਨਾਂ ਅੱਗੇ ਸ਼ਰਤ ਰੱਖ ਦਿੱਤੀ ਕਿ ਜਿੰਨੇ ਤੁਸੀਂ ਹੱਥ ਫੜ ਕੇ ਲੈ ਕੇ ਜਾਓਗੇ ਰਾਜੇ, ਉਹ ਜਾ ਸਕਣਗੇ। ਤਾਂ ਉਸ ਵੇਲੇ ਛੇਵੇਂ ਪਾਤਸ਼ਾਹ ਨੇ ਇਹ 52 ਕਲੀਆਂ ਵਾਲਾ ਚੋਲਾ ਸਵਾਇਆ ਸੀ ਤੇ ਇਹ ਚੋਲਾ ਪਹਿਨ ਕੇ ਜਿਹੜੇ ਰਾਜਪੂਤ ਰਾਜੇ ਸੀ, ਮਹਾਰਾਜ ਦੇ ਇਸ ਚੋਲੇ ਨੂੰ ਫੜ ਕੇ ਉਸ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਰਿਹਾਅ ਹੁੰਦੇ ਨੇ। ਇਸ ਚੋਲੇ ਦਾ ਤੁਸੀਂ ਦੇਖ ਕੇ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਛੇਵੇਂ ਪਾਤਸ਼ਾਹ ਦਾ ਕਿੰਨਾ ਸੋਹਣਾ ਕੱਦ ਕਾਠ ਹੋਏਗਾ, ਕਿ ਇਹ ਜਿਹੜਾ ਇੰਨਾ ਵੱਡਾ ਛੇਵੇਂ ਪਾਤਸ਼ਾਹ ਦਾ ਇਹ ਚੋਲਾ ਸਾਹਿਬ ਹੈ। ਕੱਲੀ ਕੱਲੀ ਕਲੀ ਦਾ ਅੱਜ ਵੀ ਪਤਾ ਲੱਗਦਾ ਹੈ ਕਿ ਇਸ ਦੇ ਵਿੱਚ 52 ਕਲੀਆਂ ਸੀ ਤੇ ਇਸ ਕਰਕੇ ਹੀ ਦੀਵਾਲੀ ਨੂੰ ਬੰਦੀ ਛੋੜ ਦਿਵਸ ਦੇ ਵਜੋਂ ਵੀ ਜਾਣਿਆ ਜਾਂਦਾ ਹੈ। ਇਹ ਤੁਸੀਂ ਦੇਖ ਸਕਦੇ ਹੋ, ਇਹ ਛੇਵੇਂ ਪਾਤਸ਼ਾਹ ਦਾ ਚੋਲਾ ਏ। ਇਸ ਦੇ ਬਿਲਕੁਲ ਹੀ ਨਾਲ ਇੱਥੋਂ ਦੇ ਕਮੇਟੀ ਦੇ ਵੱਲੋਂ, ਪਿੰਡ ਵਾਸੀਆਂ ਦੇ ਵੱਲੋਂ ਜਿਹੜਾ ਗੁਰੂ ਸਾਹਿਬ ਦਾ ਜੋੜੇ ਦਾ ਤਲਾ ਹੁੰਦਾ ਹੈ, ਉਸ ਦੀ ਵੀ ਪੂਰੀ ਤਰ੍ਹਾਂ ਸਾਂਭ ਸੰਭਾਲ ਕੀਤੀ ਗਈ ਹੈ। ਤੁਸੀਂ ਵੇਖੋ ਕਿ ਇਸ ਤਲੇ ਦੇ ਉੱਤੇ ਕਿੰਨੀ ਸੋਹਣੀ ਬਰੀਕੀ ਦੇ ਨਾਲ ਉਸ ਵਕਤ ਜਿਹੜੀ ਮੀਨਾਕਾਰੀ ਜਾਂ ਕਢਾਈ ਕੀਤੀ ਜਾਂਦੀ ਸੀ। ਹਾਲਾਂਕਿ ਸੰਗਤਾਂ ਜਿਹੜੀਆਂ ਪੂਰੀ ਤਰ੍ਹਾਂ ਇਸ ਤਰ੍ਹਾਂ ਜੋ ਸਾਂਭ ਸੰਭਾਲ ਕਰਦੀਆਂ ਨੇ। ਇਹ ਗੁਰੂ ਸਾਹਿਬ ਦੇ ਜਿਹੜੇ ਜੋੜਾ ਸਾਹਿਬ ਹੈ, ਉਸ ਦਾ ਇੱਕ ਤਲਾ, ਉਸ ਤੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਤੇ ਇੱਧਰ ਹੀ ਦੂਜੇ ਪਾਸੇ ਛੇਵੇਂ ਪਾਤਸ਼ਾਹ ਜੀ ਜਿਸ ਪੋਥੀ ਦੇ ਵਿੱਚੋਂ ਪਾਠ ਕਰਦੇ ਹੁੰਦੇ ਸਨ, ਉਹ ਪੋਥੀ ਸਾਹਿਬ ਵੀ ਮੌਜੂਦ ਹੈ। ਤੁਸੀਂ ਵੇਖੋ ਕਿ ਅੱਜ ਦੇ ਸਮੇਂ ਵੀ ਅਸੀਂ ਗੁਟਕਾ ਸਾਹਿਬ ਦੇ ਵਿੱਚੋਂ ਪਾਠ ਕਰਦੇ ਹਾਂ, ਪਰ ਇਹ ਉਸ ਵਕਤ ਦੀ ਹੈ ਜਿਸ ਵੇਲੇ ਛੇਵੇਂ ਪਾਤਸ਼ਾਹ ਇਸ ਨਗਰੀ ਦੇ ਵਿੱਚ ਆਏ, ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਰਿਹਾਅ ਹੋ ਕੇ ਤੇ ਇਸ ਪੋਥੀ ਦੇ ਵਿੱਚੋਂ ਪਾਠ ਕਰਦੇ ਹੁੰਦੇ ਸਨ। ਹਾਲਾਂਕਿ ਕੁਝ ਜਿਹੜਾ ਕਾਫੀ ਸਮੇਂ ਇਸ ਦੀ ਸਾਂਭ ਸੰਭਾਲ ਨਾ ਹੋਣ ਕਰਕੇ ਇਹ ਥੋੜ੍ਹਾ ਨੁਕਸਾਨਿਆ ਵੀ ਗਿਆ, ਪਰ ਫਿਰ ਵੀ ਇੱਥੋਂ ਦੀ ਕਮੇਟੀ ਦੇ ਵੱਲੋਂ, ਪਿੰਡ ਵਾਸੀਆਂ ਦੇ ਵੱਲੋਂ ਪੂਰੀ ਤਰ੍ਹਾਂ ਇਸ ਜਿਹੜੀਆਂ ਵਸਤਾਂ ਨੇ ਸਾਂਭ ਸੰਭਾਲ ਕੀਤੀ ਗਈ ਹੈ। ਤਾਂ ਇੱਥੋਂ ਦਾ ਮਾਣ ਮੱਤਾ ਇਤਿਹਾਸ ਕੀ ਹੈ, ਇਸ ਬਾਰੇ ਵਿਸਥਾਰ ਦੇ ਵਿੱਚ ਇੱਥੋਂ ਦੇ ਹੈੱਡ ਗ੍ਰੰਥੀ ਭਾਈ ਮਨਜੀਤ ਸਿੰਘ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਇਹ ਜਿਹੜਾ 52 ਕਲੀਆਂ ਵਾਲਾ ਚੋਲਾ ਏ ਤੇ ਨਾਲ ਹੀ ਜੋੜੇ ਦੇ ਤਲੇ ਨੇ, ਇਹ ਇੱਥੋਂ ਦੇ ਇਤਿਹਾਸ ਦੇ ਬਾਰੇ ਵਿਸਥਾਰ ਦੇ ਵਿੱਚ ਸਾਡੀਆਂ ਸੰਗਤਾਂ ਨੂੰ ਸਮਝਾਓ।
ਹਾਂਜੀ, ਜਿਸ ਵੇਲੇ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ ਗਵਾਲੀਅਰ ਦੇ ਕਿਲ੍ਹੇ ਚੋਂ ਰਿਹਾਅ ਹੁੰਦੇ ਨੇ, ਨਾਲ ਹੀ 52 ਰਾਜਿਆਂ ਨੂੰ ਰਿਹਾਅ ਕਰਾ ਕੇ ਸਤਿਗੁਰੂ ਜੀ ਨਿਕਲਦੇ ਹੈ। ਉਸ ਵੇਲੇ ਜਿਹੜਾ ਚੋਲਾ ਸਤਿਗੁਰੂ ਜੀ ਨੇ ਆਪਣੇ ਪਾਵਨ ਸਰੀਰ ਤੇ ਧਾਰਨ ਕੀਤਾ ਸੀ 52 ਕਲੀਆਂ ਵਾਲਾ, ਉਹ ਪਾਵਨ ਚੋਲਾ ਅਤੇ ਪੋਥੀ ਸਾਹਿਬ ਜਿਸ ਤੋਂ ਆਪ ਸਤਿਗੁਰੂ ਜੀ ਨਿਤਨੇਮ ਕਰਿਆ ਕਰਦੇ ਸੀ, ਜੋ ਕਿ ਸੁਨਹਿਰੀ ਅੱਖਰਾਂ ਵਾਲੀ ਪੋਥੀ ਹੈ, ਔਰ ਇੱਕ ਜੋੜਾ ਸਤਿਗੁਰੂ ਜੀ ਦਾ ਜਿਸ ਦੇ ਆਪ ਜੀ ਨੇ ਦਰਸ਼ਨ ਕੀਤੇ। ਸੋ ਇਹ ਪਾਵਨ ਨਿਸ਼ਾਨੀਆਂ ਸਤਿਗੁਰੂ ਜੀ ਜਦੋਂ ਇਸ ਨਗਰ ਵਿੱਚ ਪਹੁੰਚੇ ਨੇ, ਬਾਬਾ ਸੂਰਤੀਆ ਜੀ ਦੇ ਹਵੇਲੀ ਵਿੱਚ ਸਤਿਗੁਰੂ ਜੀ ਰਿਹਾਇਸ਼ ਸੀ। 45 ਦਿਨ ਸਤਿਗੁਰੂ ਜੀ ਬਾਬਾ ਸੂਰਤੀਆ ਜੀ ਦੇ ਗ੍ਰਹਿ ਵਿਖੇ ਰਹੇ। ਪਰਿਵਾਰ ਦੀ ਸੇਵਾ ਤੋਂ ਖੁਸ਼ ਹੋ ਕਰਕੇ ਸਤਿਗੁਰੂ ਜੀ ਜਦੋਂ ਨਗਰ ਤੋਂ ਜਾਣ ਲੱਗੇ, ਉਸ ਵੇਲੇ ਇਹ ਪਾਵਨ ਨਿਸ਼ਾਨੀਆਂ ਸਤਿਗੁਰੂ ਜੀ ਨੇ ਉਸ ਪਰਿਵਾਰ ਨੂੰ ਬਖਸ਼ਿਸ਼ ਕੀਤੀਆਂ। ਨਾਲ ਇੱਕ ਮੰਜੀ ਸੀ ਜਿਸ ਦਾ ਬਾਣ ਅਤੇ ਦੌਣ ਗੁਰਦੁਆਰਾ ਨਿਮਸਰ ਸਾਹਿਬ ਵਿਖੇ ਸੁਸ਼ੋਭਿਤ ਹੈ। ਇਹ ਪਾਵਨ ਨਿਸ਼ਾਨੀਆਂ ਪਰਿਵਾਰ ਨੂੰ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀਆਂ, ਜੋ ਕਿ ਸਮਾਂ ਪਾ ਕਰਕੇ ਇਸ ਪਾਵਨ ਸਥਾਨ ਤੇ ਇਹਨਾਂ ਨੂੰ ਸੁਸ਼ੋਭਿਤ ਕੀਤਾ ਗਿਆ ਸੰਗਤਾਂ ਦੇ ਦਰਸ਼ਨਾਂ ਵਾਸਤੇ, ਤਾਂ ਕਿ ਆਉਣ ਜਾਣ ਵਾਲੀਆਂ ਸੰਗਤਾਂ ਬਹੁਤ ਹੀ ਸੁਖੇਲੇ ਢੰਗ ਨਾਲ ਦਰਸ਼ਨ ਮੇਲੇ ਕਰ ਸਕਣ। ਸੋ ਆਪ ਜੀ ਨੇ ਦਰਸ਼ਨ ਕੀਤੇ ਨੇ। ਇਸੇ ਤਰ੍ਹਾਂ ਜਦੋਂ ਸਤਿਗੁਰੂ ਜੀ ਨਗਰ ਤੋਂ ਜਾਣ ਲੱਗੇ, ਨਾਲ ਹੀ ਸਤਿਗੁਰੂ ਜੀ ਨੇ ਨਗਰ ਨੂੰ ਵਰ ਦਿੱਤੇ ਕਿ ਕਢਾਣੀ ਤੋਂ ਕਢਾਣ ਸਾਹਿਬ ਬਣੇਗਾ, ਨਗਰ ਬਹੁਤ ਵਧੇਗਾ ਔਰ ਕੁਦਰਤੀ ਆਫਤ ਨਗਰ ਦਾ ਕੋਈ ਨੁਕਸਾਨ ਨਹੀਂ ਕਰ ਸਕੇਗੀ। ਇਸੇ ਤਰ੍ਹਾਂ ਸਤਿਗੁਰੂ ਜੀ ਨੇ ਵਰ ਦਿੱਤਾ ਕਿ ਬਾਹਰੋਂ ਆਇਆ ਦੁਸ਼ਮਣ ਨਗਰ ਨੂੰ ਹਰਾ ਨਹੀਂ ਸਕੇਗਾ ਔਰ ਇਹਨਾਂ ਪਾਵਨ ਸਥਾਨਾਂ ਤੇ ਹਾਜ਼ਰੀਆਂ ਭਰਨ ਦੇ ਨਾਲ ਸਰੀਰਕ ਕਸ਼ਟਾਂ ਤੋਂ ਨਿਜਾਤ ਮਿਲਿਆ ਕਰੇਗੀ, ਸਰੀਰਕ ਕਸ਼ਟਾਂ ਤੋਂ ਆਰਾਮ ਆਇਆ ਕਰੇਗਾ। ਸੋ ਬੇਅੰਤ ਸੰਗਤਾਂ ਸ਼ਨੀਵਾਰ ਵਾਲੇ ਦਿਨ ਇਹਨਾਂ ਪਾਵਨ ਅਸਥਾਨਾਂ ਤੇ ਹਾਜ਼ਰੀਆਂ ਭਰਦੀਆਂ ਨੇ। ਗੁਰਦੁਆਰਾ ਚੋਲਾ ਸਾਹਿਬ ਵਿਖੇ ਸੰਗਰਾਂਦ ਦਾ ਦਿਹਾੜਾ ਮਨਾਇਆ ਜਾਂਦਾ ਹੈ। ਗੁਰਦੁਆਰਾ ਨਿਮਸਰ ਸਾਹਿਬ ਵਿਖੇ ਇਸੇ ਤਰ੍ਹਾਂ ਮੱਸਿਆ ਦਾ ਦਿਹਾੜਾ ਮਨਾਇਆ ਜਾਂਦਾ ਹੈ ਔਰ ਗੁਰਦੁਆਰਾ ਸ੍ਰੀ ਹਵੇਲੀ ਸਾਹਿਬ ਭੜੋਲਾ ਸਾਹਿਬ ਵਿਖੇ ਪੂਰਨਮਾਸ਼ੀ ਦਾ ਦਿਹਾੜਾ ਭਰਦਾ ਹੈ। ਇਹਨਾਂ ਪਾਵਨ ਅਸਥਾਨਾਂ ਤੇ ਬੰਦੀ ਛੋੜ ਦਿਵਸ, ਜੋ ਕਿ ਦੀਵਾਲੀ ਦੇ ਪਰਬ ਮੌਕੇ ਤੇ ਬਹੁਤ ਹੀ ਸ਼ਰਧਾ ਅਤੇ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਦੇਸਾਂ ਵਿਦੇਸਾਂ ਤੋਂ ਸੰਗਤਾਂ ਇਹਨਾਂ ਪਾਵਨ ਅਸਥਾਨਾਂ ਤੇ ਪਹੁੰਚਦੀਆਂ ਨੇ, ਨਤਮਸਤਕ ਹੁੰਦੀਆਂ ਨੇ ਔਰ ਲਾਹੇ ਪ੍ਰਾਪਤ ਕਰਦੀਆਂ ਨੇ ਜੀ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸੰਗਤ ਜੀ, ਅੱਜ ਅਸੀਂ ਤੁਹਾਨੂੰ ਛੇਵੀਂ ਪਾਤਸ਼ਾਹ ਦੇ 52 ਕਲੀਆਂ ਵਾਲੇ ਜੋ ਚੋਲਾ ਏ ਉਸ ਦੇ ਦਰਸ਼ਨ ਕਰਵਾਏ ਨੇ, ਨਾਲ ਹੀ ਜੋੜਾ ਸਾਹਿਬ ਤੇ ਨਾਲ ਹੀ ਜੋ ਪੋਥੀ ਸਾਹਿਬ ਜਿਸ ਦੇ ਵਿੱਚ ਉਹ ਛੇਵੇਂ ਪਾਤਸ਼ਾਹ ਜੀ ਪਾਠ ਕਰਿਆ ਕਰਦੇ ਸਨ। ਸਾਡੀ ਵੀ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ, ਬੇਸ਼ੱਕ ਦੇਸ਼ਾਂ ਦੇ ਵਿੱਚ ਰਹਿੰਦੇ ਹੋ ਪਰ ਵਿਦੇਸ਼ਾਂ ਦੇ ਵਿੱਚ ਬੇਸ਼ੱਕ ਰਹਿੰਦੇ ਹੋ, ਪਰ ਇੱਕ ਵਾਰੀ ਜਦੋਂ ਵੀ ਪੰਜਾਬ ਆਉਂਦੇ ਹੋ ਤਾਂ ਇਸ ਧਰਤੀ ਦੇ ਉੱਤੇ ਜ਼ਰੂਰ ਆਇਓ, ਕਿਉਂਕਿ ਇੱਥੇ ਆ ਕੇ ਪਤਾ ਲੱਗਦਾ, ਇੱਕ ਵਿਲੱਖਣ ਹੀ ਉਹ ਆਪਣੇ ਆਪ 'ਚ ਮਹਿਸੂਸ ਹੁੰਦਾ ਹੈ ਕਿ ਸਾਡੇ ਛੇਵੇਂ ਪਾਤਸ਼ਾਹ ਜੀ ਨੇ ਉਸ ਸਮੇਂ ਜਿਹੜੇ ਇੰਨੇ ਰਾਜਿਆਂ ਨੂੰ ਰਿਹਾਅ ਕਰਵਾਇਆ ਤੇ ਆ ਸਾਡਾ ਇਤਿਹਾਸ ਜਿਹੜਾ ਅੱਜ ਵੀ ਇਹਨਾਂ ਗੁਰੂ ਘਰਾਂ ਦੇ ਵਿੱਚ ਸਾਂਭਿਆ ਪਿਆ, ਆਪਣੇ ਬੱਚਿਆਂ ਨੂੰ ਵੀ ਇਸ ਇਤਿਹਾਸ ਤੋਂ ਜਾਣੂ ਕਰਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।